ਸਾਡੇ ਪਿੰਡ ਦੇ ਵਿੱਚ ਕੋਈ ਅੱਗੇ ਬੰਦੇ ਨੇ ਆਉਣਾ, ਪਹਿਲਾਂ ਉਹਨੂੰ ਸੋਚਣਾ ਪਊਗਾ ਵੀ ਕਿਹੜੇ ਰਾਹ ਮੈਂ ਜਾਵਾਂ।
ਤੁਹਾਡੇ ਸਾਹਮਣੇ ਹੀ ਆ, ਆਹ ਦੇਖ ਲਓ ਸਾਰਾ ਰੋਡ ਦਾ ਕੀ ਹਾਲ ਹੋਇਆ ਪਿਆ ਵਾ। ਤਾਂ ਬਹੁਤ ਮੁਸ਼ਕਲ ਆ ਜੀ, ਕਿਤੇ ਟਾਇਰ ਪੈਂਚਰ ਹੋ ਜਾਂਦਾ, ਕਿਤੇ ਬੈਰਿੰਗ ਟੁੱਟ ਜਾਂਦੇ ਆ ਜੀ। ਜ਼ਿਮੀਂਦਾਰ ਤਾਂ ਜੀ ਅੱਗੇ ਮਾਰਿਆ ਪਿਆ ਵਾ, ਉੱਤੋਂ ਹੋਰ ਖਰਚੇ ਪੈ ਜਾਂਦੇ ਆ, ਬਹੁਤ ਬੁਰਾ ਹਾਲ ਆ ਜੀ।
ਜਿਹਨੇ ਕਰਾਉਣਾ ਉਹ ਗੱਜਦਾ ਨਹੀਂ, ਜਿਸ ਤਰ੍ਹਾਂ ਸਿਆਣੇ ਕਹਿੰਦੇ ਆ ਨਾ, ਬੱਦਲ ਗੱਜਦਾ ਨਹੀਂ ਜਿਹੜਾ ਵਰਦਾ। ਜਿਹਨੇ ਕੰਮ ਕਰਾਉਣਾ ਉਹਨੇ ਕਰਾ ਕੇ ਜਾ ਕੇ ਆਵਾਜ਼ ਉਠਾਉਣੀ ਆ ਵੀ ਆਹ ਕਰਾਤਾ। ਇਹ ਸਭ ਸ਼ੋਸ਼ੇਬਾਜ਼ੀਆਂ ਤੇ ਸ਼ੋਸ਼ੇਬਾਜ਼ੀਆਂ ਰਹਿਣੀਆਂ। ਹਰ ਇੱਕ ਵੋਟਰ ਨੂੰ ਪਤਾ ਵੀ ਕਿਹੜਾ ਇਨਸਾਨ ਕੰਮ ਕਰਾਉਣ ਵਾਲਾ ਤੇ ਕਿਹੜਾ ਨਹੀਂ ਕਰਾਉਣ ਵਾਲਾ।
ਕਿ ਜਿਹੜੀਆਂ ਸੜਕਾਂ, ਲਿੰਕ ਸੜਕਾਂ, ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਖੱਡੇ ਆ, ਹਰ ਇੱਕ ਰਾਹਗੀਰ ਨੂੰ ਜਿਹੜਾ ਲੰਘਣ ਦੇ ਵਿੱਚ ਜਿੱਥੇ ਵੱਡੀ ਸਮੱਸਿਆ ਆਉਂਦੀ ਆ, ਉੱਥੇ ਲੋਕ ਜਿਹੜਾ ਮਿੱਟੀ ਪਾ ਪਾ ਕੇ ਵੀ ਜਿਹੜੇ ਖੱਡੇ ਆ ਉਹ ਆਪਣੇ ਲੈਵਲ ਤੇ ਭਰ ਰਹੇ ਨੇ। ਸਰਕਾਰ ਬਣਾਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਕੇਜਰੀਵਾਲ ਸਾਹਿਬ ਵੱਲੋਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਗਰੰਟੀਆਂ ਵੀ ਦਿੱਤੀਆਂ ਗਈਆਂ ਸਨ ਕਿ ਹਰ ਇੱਕ ਦਾ ਕੰਮ ਪਹਿਲ ਦੇ ਆਧਾਰ ਤੇ ਹੋਊਗਾ, ਹਰ ਨੂੰ ਜਿਹੜੀਆਂ ਸਹੂਲਤਾਂ ਵਧੀਆ ਮਿਲਣਗੀਆਂ। ਪਰ ਅੱਜ ਜਿਹੜੇ ਹਾਲਾਤ ਆ ਗਰਾਊਂਡ ਜ਼ੀਰੋ ਤੇ, ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਲਿੰਕ ਸੜਕਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਲਿੰਕ ਸੜਕਾਂ ਜਿਹੜੀਆਂ ਵੱਖ-ਵੱਖ ਪਿੰਡਾਂ ਨੂੰ ਜਿਹੜੀਆਂ ਜੋੜਦੀਆਂ ਨੇ, ਛੇ ਤੋਂ ਸੱਤ ਲਿੰਕ ਸੜਕਾਂ ਜਿਹੜੀਆਂ ਮੋਗੇ ਤੋਂ ਨਿਕਲਦੀਆਂ ਨੇ, ਤਲਵੰਡੀ ਪੰਗੇਰੀਆਂ, ਭਿੰਡਰ ਕਲਾਂ, ਕਪੂਰੇ, ਚੋਗਾਵਾਂ, ਜਿਹੜੀਆਂ ਇਧਰ ਪਿੰਡਾਂ ਨੂੰ ਜਿਹੜੀਆਂ ਜੋੜਨ ਵਾਲੀਆਂ ਲਿੰਕ ਸੜਕਾਂ ਨੇ, ਜਿਹੜੀਆਂ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਜਿਹੜੀਆਂ ਟੁੱਟੀਆਂ ਪਈਆਂ ਨੇ। ਲਗਾਤਾਰ ਪਿੰਡਾਂ ਦੇ ਲੋਕਾਂ ਵੱਲੋਂ ਮੰਗ ਵੀ ਕੀਤੀ ਗਈ ਹੈ ਤੇ ਧਰਨੇ ਵੀ ਲਾਏ ਗਏ। ਕੁਝ ਸਮਾਂ ਪਹਿਲਾਂ ਚੋਗਾਵਾਂ ਜਿਹੜਾ ਕਪੂਰੇ ਰੋਡ ਜਾਂਦਾ, ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਬਣਿਆ ਵਾ ਰੋਡ ਆ, ਉਹਦੇ ਨੂੰ ਬਣਾਉਣ ਲਈ ਵੀ ਜਿਹੜਾ ਧਰਨਾ ਲਗਾਇਆ ਗਿਆ ਸੀ ਪਿੰਡਾਂ ਦੇ ਲੋਕਾਂ ਵੱਲੋਂ, ਪਰ ਅਜੇ ਤੱਕ ਕਿਸੇ ਵੀ ਸੜਕ ਦਾ ਕੰਮ ਨਹੀਂ ਚੱਲਿਆ। ਮੰਤਰੀ ਸਾਹਿਬ ਕੁਝ ਦਿਨ ਪਹਿਲਾਂ ਮੋਗੇ ਆਏ ਸੀ ਤੇ ਉਹਨਾਂ ਨੇ ਵੀ ਜਿਹੜਾ ਸੜਕਾਂ ਦਾ ਨੀਂਹ ਪੱਥਰ ਰੱਖਿਆ ਸੀ, ਪਰ ਲਿੰਕ ਸੜਕਾਂ ਤੇ ਕੋਈ ਵੀ ਠੋਸ ਜਵਾਬ ਨਹੀਂ ਦੇ ਪਾਏ। ਸਰਪੰਚ ਸਾਹਿਬ, ਲਿੰਕ ਸੜਕਾਂ ਪਿਛਲੇ ਦਸ ਸਾਲਾਂ ਤੋਂ ਜਿਹੜੀਆਂ ਟੁੱਟੀਆਂ ਪਈਆਂ, ਲਗਾਤਾਰ ਜਿਹੜੀ ਮੰਗ ਕਰ ਰਹੇ ਆ ਪਰ ਬਣੀਆਂ ਨਹੀਂ ਅਜੇ ਤੱਕ, ਕੀ ਕਹਿਣਾ ਚਾਹੋ?
ਬਸ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਵੀ ਲੋਕਾਂ ਨਾਲ ਧੋਖਾ ਹੋਇਆ। ਲਿੰਕ ਸੜਕਾਂ ਇਹਨਾਂ ਦੀ ਬਾਬਤ ਪੀ ਡਬਲਯੂ ਡੀ ਸੀ ਸਾਹਿਬ ਨੂੰ, ਸਰਕਾਰ ਦੇ ਧਿਆਨ 'ਚ, ਹਲਕਾ ਐਮ ਐਲ ਏ ਨੂੰ, ਸਾਰਿਆਂ ਨੂੰ, ਸਾਰੇ ਟੋਟਲ ਪਿੰਡਾਂ ਨੇ ਲਿਖ ਕੇ ਦਿੱਤਾ, ਸਾਰਿਆਂ ਦੇ ਧਿਆਨ 'ਚ ਆ, ਹਰ ਇੱਕ ਨਗਰਾਂ 'ਚ ਆਉਂਦੇ ਆ, ਉਹ ਲਾਰਾ ਲਾ ਕੇ ਚਲੇ ਜਾਂਦੇ ਨੇ। ਜਿਸ ਤਰ੍ਹਾਂ ਤਲਵੰਡੀ ਭੰਗੇਰੀਆਂ ਤੋਂ ਰੌਲੀ ਦਾਤਾ ਕਪੂਰੇ ਹੋ ਕੇ ਸੜਕ ਜਾਂਦੀ ਹੈ, ਉਧਰ ਜੀਟੀ ਰੋਡ ਤੋਂ ਪ੍ਰਭ ਮਿਲਣੇ ਕੋ ਜਾਓ ਤੋਂ ਰੌਲੀ ਰੋਡ ਆ, ਉਧਰ ਚੋਗਾਵਾਂ ਰੋਡ ਆ, ਕੋਕਰੀ ਤੱਕ ਸਾਰੀਆਂ ਜਿੰਨੀਆਂ ਵੀ ਲਿੰਕ ਸੜਕਾਂ ਸਾਰੀਆਂ ਦਾ ਬਹੁਤ ਬੁਰਾ ਹਾਲ ਆ ਤੇ ਲੋਕ ਬਹੁਤ ਜ਼ਿਆਦਾ ਤੰਗ ਨੇ। ਤੇ ਸੰਦਾਂ ਦਾ, ਕਿਸਾਨਾਂ ਦੇ ਸੰਦਾਂ ਦਾ ਜਾਂ ਵਹੀਕਲਾਂ ਦਾ, ਮੋਟਰਸਾਈਕਲਾਂ ਦੇ ਇੱਥੇ ਐਕਸੀਡੈਂਟ ਹੁੰਦੇ ਆ, ਬਹੁਤ ਬੁਰਾ ਹਾਲ ਆ ਜੀ। ਬਹੁਤ ਚਿਰ ਦੇ ਪਿੱਟੀ ਜਾਂਦੇ ਲੋਕ ਇਹਨਾਂ ਨੂੰ।
ਕੁਝ ਸਮਾਂ ਪਹਿਲਾਂ ਧਰਨਾ ਵੀ ਲਾਇਆ ਸੀ, ਉਦੋਂ ਵਾਅਦਾ ਕੀਤਾ ਸੀ ਤਹਿਸੀਲਦਾਰ ਸਾਹਿਬ ਨੇ।
ਧਰਨਾ ਵੀ ਲਾਇਆ ਸੀ, ਪ੍ਰਸ਼ਾਸਨ ਗਿਆ ਉੱਥੇ ਉੱਠਿਆ, ਪਰ ਕੇਰਾ ਉਹਨਾਂ ਨੇ ਲੋਕਾਂ ਨੂੰ ਉਠਾਤਾ ਤੇ ਉਹਨਾਂ ਦੇ ਸਾਹਮਣੇ ਲੋਕਾਂ ਦੀ ਮਿੰਤੀ ਗਿਣਤੀ ਕਰ ਲਈ ਤੇ ਉਹਨਾਂ ਨੂੰ ਲਾਰਾ ਲਾਤਾ, ਪਰ ਹੁਣ ਉਹਨਾਂ ਦੇ ਕੰਨੋਂ ਗਾਂਹ ਜੂੰ ਨਹੀਂ ਸਰਕਦੀ ਗੀ।
ਮਿਹਨਤੀ ਹੋਈ ਮਿਹਨਤੀ।
ਲਗਾਤਾਰ ਨੀਂਹ ਪੱਥਰ ਰੱਖੇ ਜਾਂਦੇ ਆ, ਪਤਾ ਲੱਗਿਆ ਕਿ ਉਹਨਾਂ ਸੜਕਾਂ ਤੇ ਜਿਹੜੇ ਮੁਰੰਮਤ ਦੇ ਨੀਂਹ ਪੱਥਰ ਰੱਖਦੇ, ਨਵੀਂ ਤਾਂ ਕੋਈ ਬਣ ਨਹੀਂ ਰਹੀ।
ਦੇਖੋ ਜੀ, ਇੱਕ ਦੋ ਦਿਨ ਹੋ ਗਿਆ, ਮੰਤਰੀ ਸਾਹਿਬ ਸਾਡੇ Moga ਮੋਗੇ ਸ਼ਹਿਰ ਵਿੱਚ ਆਏ ਸੀ। ਉਹਨਾਂ ਨੇ ਇੱਕ ਦੋ ਜਿਹੜੇ ਨੀਂਹ ਪੱਥਰ ਰੱਖੇ ਆ, ਉਹ ਸਾਰੇ ਲੋਕ ਹੀ ਭਲੀ ਭਾਂਤ ਜਾਣਦੇ ਆ ਕਿ ਉਹ ਸੜਕਾਂ ਕਦੋਂ ਦੀਆਂ ਬਣੀਆਂ ਵੀਆਂ, ਕਦੋਂ ਦੇ ਨੀਂਹ ਪੱਥਰ ਰੱਖੇ ਆ ਤੇ ਕਿਹੜੀ ਸਰਕਾਰ ਨੇ ਬਣਾਈਆਂ ਸੀ। ਉਹ ਬਣੀਆਂ ਹੋਈਆਂ ਸੜਕਾਂ ਦੇ ਦੁਬਾਰਾ ਨੀਂਹ ਪੱਥਰ ਰੱਖੀ ਜਾਂਦੇ ਆ। ਦੇਖੋ, ਇਹ ਲੋਕ ਐਡੇ ਮੂਰਖ ਨਹੀਂ, ਕੇਰਾਂ ਤਾਂ ਇਹਨਾਂ ਨੇ ਲੋਕਾਂ ਨੂੰ ਮੂਰਖ ਬਣਾ ਲਿਆ ਸਰਕਾਰ ਬਣਾਉਣ 'ਚ, ਪਰ ਲੋਕ ਹੁਣ ਭਲੀ ਭਾਂਤ ਜਾਣਤਾ। ਆਉਣ ਵਾਲੀ ਚੌਵੀ ਦੇ ਵਿੱਚ ਇਹ ਲੋਕ ਇਹਨਾਂ ਨੂੰ ਦੱਸ ਦੇਣਗੇ ਵੀ ਕਿਸ ਤਰ੍ਹਾਂ ਲੋਕਾਂ ਨਾਲ ਧੋਖਾ ਕਰੀਦਾ ਹੁੰਦਾ।
ਪਟਿਆਲੇ ਦੀ ਵੀਡੀਓ ਵਾਇਰਲ ਹੋ ਰਹੀ ਆ, ਪੰਜ ਜਿਹੜੇ ਨੀਂਹ ਪੱਥਰ ਆ ਸੜਕਾਂ ਦੇ ਰੱਖੇ ਗਏ ਆ, ਜਿਹੜੇ ਸੜਕਾਂ ਬਹੁਤ ਛੋਟੇ ਟੋਟੇ ਆ ਪਰ ਪੰਜ ਨੀਂਹ ਪੱਥਰ ਰੱਖੇ ਗਏ ਆ। ਇੱਧਰ ਵੀ ਜਿਹੜੇ ਨੀਂਹ ਪੱਥਰ ਰੱਖੇ ਗਏ ਆ, ਕੰਮ ਕਿਸੇ ਸੜਕ ਦਾ ਚੱਲਿਆ ਨਹੀਂ ਅਜੇ ਤੱਕ।
ਉਸ ਇਕੱਲੇ ਨੀਂਹ ਪੱਥਰ ਹੀ ਦਿਖਦੇ ਆ ਤੇ ਉਹੀ ਦਿਸਣਗੇ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਵੋਟਾਂ ਲਈਆਂ ਗਰੰਟੀਆਂ ਦੇ ਕੇ, ਉਸੇ ਤਰ੍ਹਾਂ ਹੁਣ ਨੀਂਹ ਪੱਥਰ ਹੀ ਦਿਸਣਗੇ। ਹਰ ਇੱਕ ਲੋਕਾਂ ਨੂੰ ਪਤਾ। ਮਾਈਆਂ ਬੀਬੀਆਂ ਵੀ ਸਾਡੀਆਂ ਉਸ ਤਰ੍ਹਾਂ ਝੱਕ ਕਰੀ ਜਾਂਦੀਆਂ ਹਜ਼ਾਰ ਹਜ਼ਾਰ ਰੁਪਈਏ ਨੂੰ।
ਸਰਪੰਚ ਸਾਹਿਬ, ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੇ ਜਿਹੜੀ ਮੰਗ ਵੀ ਵਿਧਾਨ ਸਭਾ ਚ ਉਠਾਈ ਆ, ਉਹ ਤਾਂ ਆਵਾਜ਼ ਉਠਾ ਰਹੇ ਆ, ਫਿਰ ਕਮੀਆਂ ਕਿੱਥੇ ਰਹਿ ਗਈਆਂ?
ਇਹ ਤਾਂ ਜੀ ਹਰ ਇੱਕ ਲੀਡਰ ਹੀ ਐਵੇਂ ਕਰਦਾ, ਕਿਉਂਕਿ ਜਦੋਂ ਵਿਧਾਨ ਸਭਾ ਦੇ ਵਿੱਚ ਜੋ ਆਵਾਜ਼ ਉਠਾਉਂਦੇ ਆ, ਉਹਨੇ ਇੱਕ ਕਲਿੱਪ ਕੱਟ ਲੈਂਦੇ ਆ, ਉਹ ਕਹੀ ਜਾਂਦੇ ਆ, ਉਹ ਲੋਕਾਂ ਦੇ ਵਿੱਚ ਆ ਕੇ ਕਹਿੰਦਾ ਮੈਂ ਆਵਾਜ਼ ਉਠਾਤੀ ਆ ਤੇ ਹੋ ਜਾਊਗਾ। ਜਿਹਨੇ ਕਰਾਉਣਾ ਉਹ ਗੱਜਦਾ ਨਹੀਂ, ਜਿਸ ਤਰ੍ਹਾਂ ਸਿਆਣੇ ਕਹਿੰਦੇ ਆ ਨਾ, ਬੱਦਲ ਗੱਜਦਾ ਨਹੀਂ ਜਿਹੜਾ ਵਰਦਾ। ਜਿਹਨੇ ਕੰਮ ਕਰਾਉਣਾ ਉਹਨੇ ਕਰਾ ਕੇ ਜਾ ਕੇ ਆਵਾਜ਼ ਉਠਾਉਣੀ ਆ ਵੀ ਆਹ ਕਰਾਤਾ। ਇਹ ਸਭ ਸ਼ੋਸ਼ੇਬਾਜ਼ੀਆਂ ਤੇ ਸ਼ੋਸ਼ੇਬਾਜ਼ੀਆਂ ਰਹਿਣਗੀਆਂ। ਹਰ ਇੱਕ ਵੋਟਰ ਨੂੰ ਪਤਾ ਵੀ ਕਿਹੜਾ ਇਨਸਾਨ ਕੰਮ ਕਰਾਉਣ ਵਾਲਾ ਤੇ ਕਿਹੜਾ ਨਹੀਂ ਕਰਾਉਣ ਵਾਲਾ।
ਰਾਹਗੀਰ ਨੇ ਗੱਲਬਾਤ ਕਰਨੇ ਆ। ਸਰ, ਸੜਕਾਂ ਦਾ ਬੜਾ ਮੰਦਾ ਹਾਲ ਆ, ਕਿਸ ਤਰ੍ਹਾਂ
ਬਹੁਤ ਬੁਰਾ ਹਾਲ ਹੈ ਜੀ, ਪੰਦਰਾਂ ਸੋਲਾਂ ਸਾਲ ਹੋ ਗਏ ਤਾਂ ਐ ਤਰ੍ਹਾਂ ਹੀ ਆ, ਗੱਡੀਆਂ ਟੁੱਟ ਭੱਜ ਹੋਈ ਜਾਂਦੀ ਤੇ ਕੋਈ ਝਾਕਦਾ ਹੀ ਨਹੀਂ ਇੱਧਰ।
ਕਿੱਥੋਂ ਕੁ ਤੱਕ ਜਿਹੜੀ ਇਹ ਟੁੱਟੀ ਲੱਗੀ?
ਇਹਦਾ ਬਾਈਪਾਸ ਤੱਕ ਹੀ ਹੈ ਜੀ, ਸਾਰੀ ਰੌਲੀ ਤੋਂ ਲੈ ਕੇ ਉੱਥੋਂ ਤੱਕ।
ਕਿੰਨਾ ਕੁ ਚਿਰ ਹੋ ਗਿਆ?
ਇਹ ਪੰਦਰਾਂ ਸੋਲਾਂ ਸਾਲ ਹੋ ਗਏ ਜੀ, ਇੱਧਰ ਝਾਕਿਆ ਹੀ ਨਹੀਂ ਕੋਈ।
ਸਰਕਾਰ ਤਾਂ ਕਹਿੰਦੀ ਆ ਬਈ ਕੰਮ ਪੂਰੇ ਚੱਲਦੇ ਪਏ ਸਾਡੇ।
ਨਾ ਨਾ, ਕਦੇ ਝਾਕਦਾ ਕੋਈ ਨਹੀਂ, ਕਦੇ ਨਹੀਂ ਕੰਮ ਚੱਲਦਾ ਕੋਈ, ਐਵੇਂ ਕਰਦੇ ਆ ਜੀ, ਮਾਰੀ ਜਾਂਦੇ।
ਕੀ ਮੰਗ ਕਰਦੇ?
ਬਣਨੀ ਚਾਹੀਦੀ ਹੈ ਜੀ ਸੜਕਾਂ ਵਧੀਆ ਬਣਨ ਤੇ ਵਧੀਆ ਸੁਵਿਧਾ ਹੋਵੇ ਗੱਡੀਆਂ ਨੂੰ, ਪੈਸਾ ਟੁੱਟ ਭੱਜ ਹੋਈ ਜਾਂਦੀ ਹੈ।
ਸੜਕਾਂ ਟੁੱਟੀ ਪਈ ਆ ਤੇ ਸਵਾਰੀਆਂ ਨਾਲ ਭਰੇ ਟੈਂਪੂ ਆ, ਉਹ ਵੀ ਇਹ ਸੜਕ ਤੋਂ ਗੁਜ਼ਰਦੇ ਆ। ਵੱਡੀਆਂ ਵੱਡੀਆਂ ਉਖਲੀਆਂ ਦੇ ਵਿੱਚ ਦੀ ਜਿਹੜੀਆਂ ਸਵਾਰੀਆਂ ਲੈ ਕੇ ਜਿਹੜੇ ਜਾ ਰਹੇ ਆ। ਗੱਲਬਾਤ ਕਰਾਂਗੇ ਹੋਰ ਵੀ ਜਿਹੜੇ ਰਾਹਗੀਰ ਨੇ। ਸਰ, ਬੜਾ ਜਿਹੜਾ ਸੜਕ ਟੁੱਟੀ ਆ, ਕਿਸ ਤਰ੍ਹਾਂ ਜਿਹੜਾ ਸਫ਼ਰ ਤੈਅ ਕਰ?
ਬਹੁਤ ਮੰਦਾ ਹਾਲ ਆ ਜੀ, ਬਹੁਤ ਮੰਦਾ ਹਾਲ ਆ। ਹਫ਼ਤੇ ਬਾਅਦ ਹਜ਼ਾਰ ਰੁਪਈਆ ਆਟੋ ਤੇ ਲਾਉਣਾ ਪੈਂਦਾ ਸਾਨੂੰ। ਬਹੁਤ ਮੰਦਾ ਹਾਲ ਆ, ਤੇਰਾਂ ਸਾਲ ਹੋ ਗਏ ਸਾਨੂੰ ਇੱਥੇ ਭਿੜਦਿਆਂ ਨੂੰ। ਬਹੁਤ ਬੁਰਾ ਹਾਲ ਆ ਜੀ ਸਾਡਾ, ਬਹੁਤ ਬੁਰਾ ਹਾਲ ਆ।
ਕਿੰਨਾ ਚਿਰ ਹੋ ਗਿਆ ਟੁੱਟੀ ਨੂੰ?
ਇਹਨੂੰ ਤੇਰਾਂ ਸਾਲ ਹੋ ਗਏ ਜੀ, ਤੇਰਾਂ ਸਾਲ ਪੂਰੇ।
ਕਿਸੇ ਨੇ ਸਾਰ ਲਈ ਨਹੀਂ?
ਨਾ ਜੀ, ਕੋਈ ਸਾਰ ਨਹੀਂ ਲਈ ਗਏ।
ਕਿੰਨਾ ਚਿਰ?
ਬਹੁਤ ਬੁਰਾ ਹਾਲ ਹੋ ਗਿਆ ਜੀ, ਬਹੁਤ ਹੀ ਬੁਰਾ ਹਾਲ ਹੈ।
ਦੋ ਸਾਲ ਹੋ ਗਏ ਸਰਕਾਰ ਬਣੀ ਨੂੰ,
ਰੌਲੀ ਪਿੰਡ ਇਹੋ ਜਿਹਾ ਜੀ, ਰੌਲੀ ਪਿੰਡ ਦੀਆਂ ਸਾਰੀਆਂ ਸੜਕਾਂ ਚਾਰ ਚੁਫੇਰੇ ਤੋਂ ਇੱਕ ਸੜਕ ਸਿਰਫ ਦਾਤੇ ਵਾਲੀ ਸਾਫ਼ ਹੈ, ਹੋਰ ਕੋਈ ਸਾਫ਼ ਨਹੀਂ। ਸਾਡੇ ਪਿੰਡ ਦੇ ਵਿੱਚ ਕੋਈ ਕਿ ਬੰਦੇ ਨੇ ਆਉਣਾ, ਪਹਿਲਾਂ ਨੂੰ ਸੋਚਣਾ ਪਊਗਾ ਵੀ ਕਿਹੜੇ ਰਾਹ ਮੈਂ ਜਾਵਾਂ। ਰੌਲੀ ਪਿੰਡ ਦਾ ਐਡਾ ਬੁਰਾ ਹਾਲ ਆ ਸਾਡੇ।
ਕੀ ਮੰਗ ਕਰਦੇ?
ਮੰਗ ਕੀ ਕਰਦੇ, ਸਾਡੀ ਸੜਕ ਬਣ ਜੇ, ਹੋਰ ਅਸੀਂ ਮੰਗ ਕੀ ਕਰਨੀ ਹੈ। ਸਾਨੂੰ ਆਉਣਾ ਜਾਣਾ ਸੌਖਾ ਹੋ ਜੇ, ਸਾਡਾ ਬਹੁਤ ਮੰਦਾ ਹਾਲ ਆ ਜੀ।
ਬਿਲਕੁਲ, ਜਿਹੜੇ ਰਾਹਗੀਰ ਨੇ ਉਹ ਵੀ ਸਰਕਾਰ ਤੋਂ ਇਹੀ ਮੰਗ ਕਰ ਰਹੇ ਨੇ, ਰੋਸ ਵੀ ਜ਼ਾਹਰ ਕਰ ਰਹੇ ਨੇ ਸਰਕਾਰ ਦੇ ਖਿਲਾਫ ਕਿ ਜਿਹੜੀਆਂ ਸੜਕਾਂ, ਲਿੰਕ ਸੜਕਾਂ, ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਖੱਡੇ ਆ, ਹਰ ਇੱਕ ਰਾਹਗੀਰ ਨੂੰ ਜਿਹੜਾ ਲੰਘਣ ਦੇ ਵਿੱਚ ਜਿੱਥੇ ਵੱਡੀ ਸਮੱਸਿਆ ਆਉਂਦੀ ਆ, ਉੱਥੇ ਲੋਕ ਜਿਹੜਾ ਮਿੱਟੀ ਪਾ ਪਾ ਕੇ ਵੀ ਜਿਹੜੇ ਖੱਡੇ ਆ ਉਹ ਆਪਣੇ ਲੈਵਲ ਤੇ ਭਰ ਰਹੇ ਨੇ। ਲਗਾਤਾਰ ਜਿਹੜੀ ਸੜਕਾਂ ਦੀ ਮੰਗ ਕੀਤੀ ਜਾ ਰਹੀ ਆ ਵੀ ਟੁੱਟੀਆਂ ਸੜਕਾਂ, ਕਾਫੀ ਐਕਸੀਡੈਂਟ ਵੀ ਹੁੰਦੇ ਆ ਸੜਕਾਂ ਕਾਰਨ, ਕੀ ਕਹਿਣਾ?
ਬਸ ਮੇਰਾ ਤਾਂ ਇਹੀ ਬੇਨਤੀ ਹੋਈ ਆ ਸਰਕਾਰ ਮੂਹਰੇ ਹੱਥ ਜੋੜ ਕੇ ਹੀ ਆ ਵੀ ਇਹ ਜਨਤਾ ਦੀ ਭਲਾਈ ਵਾਸਤੇ ਕੰਮ ਕਰੋ, ਸੜਕਾਂ ਬਣਾਓ। ਬਹੁਤ ਐਕਸੀਡੈਂਟ ਹੋ ਰਹੇ ਆ ਤੇ ਬੱਚੇ ਵੀ ਸਕੂਲ ਨੂੰ ਜਾਂਦੇ, ਬਹੁਤ ਬੁਰਾ ਹਾਲ ਆ ਗੱਡੀਆਂ ਦਾ, ਜਿਹੜੀਆਂ ਵੀ ਵੈਨਾਂ ਆਉਂਦੀਆਂ ਸਕੂਲ ਵਾਲੀਆਂ ਜਾਂ ਮੋਟਰਸਾਈਕਲ ਆਉਂਦੇ ਆ।
ਧਰਨਾ ਵੀ ਲਾਇਆ ਸੀ ਇਕੱਠੇ ਹੋ ਕੇ,
ਧਰਨਾ ਮੈਂ ਲੱਗਾ ਸੀ ਜਦੋਂ ਇੱਕ ਮਹੀਨੇ ਦਾ ਟਾਈਮ ਲਿਆ ਸੀਗਾ ਪ੍ਰਸ਼ਾਸਨ ਨੇ ਵੀ ਇੱਕ ਮਹੀਨੇ ਵਿੱਚ ਸੜਕ ਬਣਾਵਾਂਗੇ, ਮਿਹਨਤ ਵੀ ਕਰਕੇ ਲੈ ਗਏ, ਪਰ ਨਹੀਂ ਕੋਈ ਜਾਣੀ ਉਸ ਤੋਂ ਬਾਅਦ ਕੋਈ ਉਹਦਾ ਨਹੀਂ ਖਾਲ ਕੀਤਾ।
ਹੁਣ ਤਾਂ ਸਾਲ ਦੇ ਨੇੜੇ ਹੋ ਗਿਆ।
ਹਾਂਜੀ ਹਾਂਜੀ, ਸਾਲ ਸੱਤ ਅੱਠ ਮਹੀਨੇ ਹੋ ਗਏ ਜੀ ਧਰਨਾ ਲੱਗੇ ਤੋਂ ਬਾਅਦ, ਪਰ ਨਹੀਂ ਕੁਛ ਨਹੀਂ ਉਸ ਤੋਂ ਬਾਅਦ ਸੋਚਿਆ।
ਸਰਕਾਰ ਤਾਂ ਦਾਅਵੇ ਕਰਦੀ ਆ ਵੀ ਕੰਮ ਸਾਰੇ ਹੋ ਰਹੇ ਆ, ਜਾਣਬੁੱਝ ਕੇ ਵਿਰੋਧੀ।
ਨਹੀਂ, ਦਾਅਵਾ ਹੀ ਆ ਜੀ, ਦਾਅਵਾ ਹੀ ਆ ਸਰਕਾਰ ਦੇ, ਹੋਰ ਕੁਛ ਵੀ ਨਹੀਂ ਰਿਹਾ। ਕਹਿਣ ਨੂੰ ਗੱਲਾਂ ਹੀ ਆ ਵੀ ਆਹ ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਪਰ ਕੁਛ ਵੀ ਨਹੀਂ। ਸਾਡੇ ਏਰੀਏ ਤਾਂ ਕੁਛ ਵੀ ਨਹੀਂ ਹੋ ਰਿਹਾ ਜੀ। ਧਰਮਕੋਟ ਹਲਕੇ ਇੱਕ ਸੜਕ ਵੀ ਗਈ ਵੀ ਨਹੀਂ ਬਣੀ, ਮੁਰੰਮਤ ਵੀ ਨਹੀਂ ਹੋਈ।
ਕੀ ਮੰਗ ਕਰ?
ਮੰਗ ਤਾਂ ਇਹੀ ਆ ਜੀ ਵੀ ਜਲਦੀ ਜਲਦੀ ਸੜਕਾਂ ਬਣਾਈਆਂ ਜਾਣ, ਮੂਹਰੇ ਸੀਜ਼ਨ ਆ ਰਿਹਾ ਕਣਕ ਦਾ, ਤੇ ਵੀ ਸੜਕਾਂ ਬਣਨ ਤਾਂ ਲੋਕਾਂ ਨੂੰ ਸਹੂਲਤ ਮਿਲੇ ਜਾਣ ਆਉਣ ਵਾਲੇ।
ਕਣਕ ਦਾ ਸੀਜ਼ਨ ਆ ਰਿਹਾ, ਇੱਕ ਪਾਸੇ ਲੋਡਿੰਗ ਗੱਡੀਆਂ ਨੇ ਜਾਣਾ ਤੇ ਉਖਲੀਆਂ ਬਹੁਤ ਵੱਡੀਆਂ, ਲੱਗਦਾ ਕਿ ਰੋਡ ਤੋਂ ਜਿਹੜੀਆਂ ਢੋਆ ਢਵਾਈ ਹੋ ਸਕੂਗੀ?
ਨਾ ਜੀ ਨਾ, ਬਹੁਤ ਮੁਸ਼ਕਲ ਆ ਜੀ, ਤੁਹਾਡੇ ਸਾਹਮਣੇ ਹੀ ਆ। ਆਹ ਦੇਖ ਲਓ ਸਾਰਾ ਰੋਡ ਦਾ ਕੀ ਹਾਲ ਹੋਇਆ ਪਿਆ ਵਾ, ਤਾਂ ਬਹੁਤ ਮੁਸ਼ਕਲ ਆ ਜੀ। ਕਿਤੇ ਟਾਇਰ ਪੈਂਚਰ ਹੋ ਜਾਂਦਾ, ਕਿਤੇ ਬੈਰਿੰਗ ਟੁੱਟ ਜਾਂਦੇ ਆ ਜੀ। ਜ਼ਿਮੀਂਦਾਰ ਤਾਂ ਜੀ ਅੱਗੇ ਮਾਰਿਆ ਪਿਆ ਵਾ, ਉੱਤੋਂ ਹੋਰ ਖਰਚੇ ਪੈ ਜਾਂਦੇ ਆ, ਬਹੁਤ ਬੁਰਾ ਹਾਲ ਆ ਜੀ।
ਕਿੰਨਾ ਚਿਰ ਹੋ ਗਿਆ ਟੁੱਟੀਆਂ ਪਈਆਂ?
ਇਹਦਾ ਜੀ ਤਾਂ ਮੰਨ ਕੇ ਚਲੋ ਪੰਜ ਸੱਤ ਸਾਲ ਹੋ ਗਏ, ਦਸ ਸਾਲ ਵੀ ਹੋ ਗਿਆ ਜੀ ਤਕਰੀਬਨ, ਵੀ ਆਹੀ ਹਾਲ ਆ ਜੀ, ਕਿਸੇ ਨੇ ਸਾਰ ਨਹੀਂ ਲਈ ਜੀ।
ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਸਾਰੀਆਂ ਸਹੂਲਤਾਂ ਮੁਹੱਈਆ,
ਆਹ ਵੀ ਵਾਅਦੇ ਹੀ ਆ ਜੀ, ਇਹ ਤਾਂ ਕਾਗਜ਼ਾਂ 'ਚ ਹੀ ਰਹਿ ਗਏ ਆ, ਕੋਈ ਵਿਕਾਸ ਨਾ ਹੋਇਆ ਵਾ। ਸੜਕਾਂ ਦਾ ਤੁਹਾਡੇ ਸਾਹਮਣੇ ਹਾਲ ਬੁਰਾ ਹਾਲ ਹੋਇਆ ਪਿਆ ਵਾ, ਕੀ ਕਰ ਸਕਦੇ ਹਾਂ।
ਹਲਕਾ ਵਿਧਾਇਕ ਦੇ ਧਿਆਨ 'ਚ ਨਹੀਂ ਲੈਂਦਾ।
ਆਇਆ ਜੀ, ਧਰਨੇ ਵੀ ਲਾਏ ਆ, ਪਰ ਜੇ ਹੁਣ ਉਹਨਾਂ ਨੂੰ ਵੀ ਪਤਾ ਹੀ ਆ, ਅਸਰ ਪਿੰਡਾਂ 'ਚ ਆਉਂਦੇ ਜਾਂਦੇ ਆ, ਗੇੜੇ ਕੱਢਦੇ, ਜੇ ਕਿਤੇ ਮਾੜਾ ਮੋਟਾ ਫਿਰ ਤੁਹਾਡੇ ਸਾਹਮਣੇ ਹੀ ਆ ਜੀ ਇਹਦਾ।
ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨਾਲ ਵੀ ਗੱਲਬਾਤ ਕਰਾਂਗੇ।
ਮੇਰੇ ਹਲਕੇ ਦੇ ਵਿੱਚ ਜਿਹੜੀਆਂ ਲਿੰਕ ਰੋਡਾਂ ਵੀ ਪੈਂਦੀਆਂ ਨੇ, ਜਿਵੇਂ ਕਿ ਮੋਗੇ ਤੋਂ ਲੈ ਕੇ ਵਾਇਆ ਰੌਲੀ ਹੋ ਕੇ ਕਪੂਰੇ ਜਾਂਦੀ ਆ, ਤਲਵੰਡੀ ਭੰਗੇਰੀਆਂ ਆਉਂਦੀ ਆ, ਸੋ ਉਹ ਵੀ ਸੜਕਾਂ ਦਾ ਅਸੀਂ ਰੱਖਿਆ ਅਤੇ ਜਲਦੀ ਹੀ ਅਗਲੀ ਬਜਟ ਤੋਂ ਪਹਿਲਾਂ ਪਹਿਲਾਂ ਮੰਤਰੀ ਸਾਹਿਬ ਨੇ ਸਾਨੂੰ ਯਕੀਨ ਦਵਾਇਆ ਕਿ ਉਹਨਾਂ ਦਾ ਵੀ ਜਿਹੜਾ ਪ੍ਰੋਜੈਕਟ ਹੈ ਨੀਂਹ ਪੱਥਰ ਇੱਥੇ ਰੱਖਿਆ ਜਾਊਗਾ।
ਸਰ, ਲੰਬੇ ਸਮੇਂ ਤੋਂ ਲੋਕ ਜਿਹੜੀ ਮੰਗ ਕਰ ਰਹੇ, ਤੁਸੀਂ ਆਵਾਜ਼ ਵਿਧਾਨ ਸਭਾ 'ਚ ਵੀ ਉਠਾਈ ਸੀ ਲਿੰਕ ਸੜਕ ਦੀ, ਕਾਫੀ ਸਮਾਂ ਹੋ
ਆ ਬਿਲਕੁਲ ਜੀ, ਉਹ ਜਿਹੜੀ ਇੱਕ ਸੜਕ ਆ, ਜਿਹੜੀ ਇੱਕ ਸੜਕ ਸਾਡੀ ਚਾਰਾਂ ਪੰਜਾਂ ਪਿੰਡਾਂ ਨੂੰ ਜੋੜਦੀ ਆ, ਉਹਦੀ ਵੀ ਕਾਫੀ ਵੱਡੀ ਮੰਗ ਆ ਲੋਕਾਂ ਨੂੰ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਡਿਊ ਹੋਈ ਸੀਗੀ ਉਦੋਂ ਉਹਦੀ ਰਿਪੇਅਰ ਹੋਈ ਨਹੀਂ ਅਤੇ ਮੈਨੂੰ ਲੱਗਦਾ ਦਸ ਸਾਲ ਹੋ ਗਏ ਆ ਉਹ ਸੜਕ ਬਣੀ ਨੂੰ, ਅਜੇ ਤੱਕ ਰਿਪੇਅਰ ਨਹੀਂ ਹੋਈ। ਹੁਣ ਅਸੀਂ ਉਹ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਜਾਂਦਾ, ਤੇ ਮੰਤਰੀ ਸਾਹਿਬ ਦੇ ਧਿਆਨ 'ਚ ਜਾਂਦਾ ਤੇ ਉਮੀਦ ਹੈ ਕਿ ਅਗਲੀ ਵਾਰ ਜਦੋਂ ਮੰਤਰੀ ਸਾਹਿਬ ਆਉਣਗੇ ਤਾਂ ਉਹਦਾ ਨੀਂਹ ਪੱਥਰ ਰੱਖਣ ਆਉਣਗੇ।
ਦਵਿੰਦਰਜੀਤ ਸਿੰਘ ਲਾਡੀ ਟੋਸ ਨਾਲ ਉਹਨਾਂ ਨੇ ਕਿਹਾ ਕਿ ਜਿੱਥੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਜਿਹੜੀਆਂ ਵੱਖ-ਵੱਖ ਸੜਕਾਂ ਦਾ ਅੱਜ ਬਹੱਤਰ ਕਿਲੋਮੀਟਰ ਦਾ ਜਿਹੜਾ ਲੰਬਾਈ ਆ ਜਿਹੜੀਆਂ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ, ਇਹਨਾਂ ਦਾ ਕੰਮ ਜਲਦ ਚੱਲੂਗਾ ਤੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲਿੰਕ ਸੜਕਾਂ ਇਹਨਾਂ ਦਾ ਕੰਮ ਵੀ ਜਿਹੜਾ ਜਲਦ ਸ਼ੁਰੂ ਹੋਵੇਗਾ। ਦਵਿੰਦਰਜੀਤ ਸਿੰਘ ਲਾਡੀ ਟੋਸ ਦਾ ਕਹਿਣਾ ਕਿ ਜਲਦ ਜਿਹੜੀਆਂ ਲਿੰਕ ਸੜਕਾਂ ਵੀ ਬਣਨਗੀਆਂ। ਕੈਮਰਾਮੈਨ ਹਰਪਾਲ ਦੇ ਨਾਲ ਸਰਬਜੀਤ ਸਿੰਘ ਰੌਲੀ, PTC News, Moga.